ਨਵੇਂ ਸਾਲ ਵਾਲੇ ਦਿਨ ਜਿਉਣੇ ਦਾ ਦਿਵਾਲਾ ਕੱਢਿਆ। ਇਹਨਾਂ ਸੱਸਾਂ ਨੂੰਹਾਂ ਨੇ ਰਲ ਕੇ ਜੋ ਮੇਰੀ ਹਾਲਤ ਕੀਤੀ ਏ, ਉਹ ਮੈਂ ਹੀ ਜਾਣਦਾ ਜੀ। ਨਵੇਂ ਸਾਲ ਵਾਲੇ ਦਿਨ ਮੈਂ ਦੁਖੀ ਤਾਂ ਕਿਉਂਕਿ ਮੈਨੂੰ ਝੂਠ ਬੋਲ ਕੇ ਲੈ ਕੇ ਜਾਇਆ ਗਿਆ। ਮੈਨੂੰ ਕਿਹਾ ਗਿਆ ਸੀ ਜਿਹੜਾ ਸੂਟ ਮੈਂ ਡਿਜ਼ਾਈਨਰ ਸੂਟ ਦਿੱਤਾ ਹੋਇਆ ਨਾ, ਉਹਦੀ ਬਸ ਮਾਪ ਦੇਣਾ ਉਹਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ?
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਅਸੀਂ ਵੀ ਬਹੁਤ ਵਧੀਆ ਹਾਂ।
ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਐਨ ਰੋਸ਼ਨਾ ਦੇ ਤੁਹਾਡੀ ਜ਼ਿੰਦਗੀ ਨੂੰ, ਤੁਹਾਡੇ ਹਰ ਇੱਕ ਮਨੋਕਾਮਨਾ ਇਸ 2024 ਚ ਪੂਰੀਆਂ ਹੋਣ, ਜਿਹੜੇ ਜਿਹੜੇ ਤੁਹਾਡੇ ਰੁਕੇ ਹੋਏ ਕੰਮ ਨੇ ਸਾਰੇ ਪੂਰੇ ਹੋਣ।
ਬਹੁਤ ਬਹੁਤ ਮੁਬਾਰਕਾਂ। ਪੂਰੀਆਂ ਖਾਣ। ਹੂੰ।
ਜੇ ਕੋਈ ਤੁਹਾਨੂੰ ਕਿਸੇ ਨਾਲ ਵੀ ਗਿਲਾ ਸ਼ਿਕਵਾ ਸਭ ਮਿਟਾ ਦਿਓ। ਨਵਾਂ ਸਾਲ ਚੜ੍ਹਦੀਆਂ ਕਲਾਂ ਦੇ ਵਿੱਚ ਆਵੇ, ਸਾਰਿਆਂ ਦੇ ਵਾਸਤੇ ਬੱਲੇ ਬੱਲੇ ਕਰਾ ਦੇ। ਪੁਰਾਣੇ ਕੰਮ ਭੁੱਲ ਜਾਓ, ਪੁਰਾਣੀਆਂ ਟੈਨਸ਼ਨਾਂ ਭੁੱਲ ਜਾਓ, ਸਾਰੀ ਨੈਗੇਟਿਵਿਟੀ ਦੂਰ ਕਰ ਦਿਓ। ਨਵੇਂ ਸਾਲ ਵਿੱਚ ਨਵੀਂ ਪੋਜ਼ਿਟਿਵਿਟੀ ਦੇ ਨਾਲ ਕੰਮ ਕਰਾਂਗੇ ਆਪਾਂ ਸਾਰੇ ਜਣੇ। ਤੁਸੀਂ ਵੀ, ਤੁਹਾਡੇ ਪਰਿਵਾਰਾਂ ਨੂੰ ਵੀ, ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਹੂੰ।
ਠੀਕ ਹੈ, ਹੁਣ ਅਸੀਂ ਚੱਲੇ ਹਾਂ ਜੀ ਪਟਿਆਲੇ ਨਵੇਂ ਸਾਲ ਦੇ ਪਹਿਲੇ ਦਿਨ, ਕਿਉਂਕਿ ਕਿਰਨ ਕਹਿੰਦੀ ਮੈਨੂੰ ਸੂਟ ਲੈ ਦਿਓ ਵੇ ਜਿਉਣੇ ਆ ਬੁਟੀਕ ਤੋਂ। ਹੁਣ ਜੇ ਕਿਤੇ ਅੱਜ ਮੈਂ ਨਵੇਂ ਸਾਲ ਵਾਲੇ ਦਿਨ ਕਿਰਨ ਨੂੰ ਸੂਟ ਲਿਆ ਤਾਂ ਸਾਰੇ ਸਾਲ ਸੂਟ ਦਵਾਉਂਦਾ ਰਹਾਂਗਾ।
ਹੂੰ।
ਤੇ ਉਧਰ ਮੇਰੀ ਕੁੜੀ ਵੀ ਰੈਡੀ ਹੈ ਕੈਰੀ ਕੋਟ ਦੇ ਵਿੱਚ, ਮੇਰੀ ਗੁਗਲੋ ਮੁਗਲੋ। ਇਹ ਸੁੱਤੀ ਪਈ ਹੈ, ਇਹਨੂੰ ਲੈ ਕੇ ਚਲੀਏ। ਆ ਦੇਖੋ ਧਿਆਨ ਨਾਲ, ਆਏ ਸੁੱਤਾ ਵੇ ਮੇਰਾ ਸੋਹਣਾ। ਚਲੀਏ ਫਿਰ, ਚਲੋ ਚਲੋ ਚਲੋ। ਲਓ ਜੀ, ਪਹੁੰਚ ਚੁੱਕੇ ਹਾਂ ਜੀ ਅਸੀਂ ਪਟਿਆਲੇ ਸ਼ਹਿਰ ਦੀ ਐਂਟਰੀ ਦੇ ਉੱਪਰ।
ਹਾਂ।
ਤੇ ਸੂਟ ਲੈ ਲੈ ਮੈਂ ਨਾ ਰੱਜਦੀ, ਮੈਨੂੰ ਵੇਖ ਵੇਖ ਜਿਉਣਾ ਨਹੀਂ ਉਹ ਰੱਜਦਾ।
ਕਮੈਂਟਰੀ ਕਰਨੀ ਜ਼ਰੂਰੀ ਸੀ।
ਤੇ ਕਰਨੀ ਜ਼ਰੂਰੀ ਹੋਈ ਹੈ, ਹੋਰ ਕੀ। ਮੰਮੀ, ਕਿਰਨ ਨੇ ਕਿੰਨੇ ਸੂਟ ਲੈ ਲਏ ਨੇ ਹੁਣ ਤੱਕ? ਦੋ ਲੈ ਲਏ ਨੇ ਨਾ?
ਕਦੋਂ ਦੋ ਲੈਤੇ ਆ?
ਦੋ ਕਦੋਂ ਲੈਣੇ?
ਐਵੇਂ ਝੂਠ ਹੀ ਮਾਰੀ ਜਾਂਦੇ ਆ।
ਦੋ ਲੈ ਲਏ ਨੇ,
ਇੱਕੋ ਹੀ ਲਿਆ ਮੇਰੇ ਹਿਸਾਬ ਨਾਲ ਤਾਂ।
ਹਾਂ।
ਦੂਜਾ ਕਿਹੜਾ ਲੈ ਗਿਆ?
ਨਾ, ਮੈਂ ਨਹੀਂ ਲਿਆ, ਮੈਂ ਐਵੇਂ ਡੇ ਗਿਆ।
ਹਾਂ, ਦੂਜਾ
ਚਾਰ ਲਿੱਤੇ ਨੇ ਮੰਮੀ, ਤੁਹਾਨੂੰ ਦੱਸਿਆ ਨਹੀਂ ਕਿਰਨ ਨੇ।
ਹੂੰ।
ਝੂਠ ਮਾਰ ਕੇ ਮੇਰਾ ਡਰ ਹੈ ਉਹਨੂੰ।
ਸੱਚੀ
ਹੂੰ।
ਨਹੀਂ, ਡਰ ਵਾਲੀ ਗੱਲ ਨਹੀਂ ਗੀ, ਪਰ ਮੈਨੂੰ ਪਤਾ ਹੈ ਵੀ ਕਿਰਨ ਨੇ ਜਾਣ ਕੇ ਨਹੀਂ ਦੱਸਿਆ।
ਚੱਲਣਾ ਦੱਸ ਕੋਈ।
ਹੂੰ।
ਅਸੀਂ ਆ ਰਹੇ ਹਾਂ ਜੀ ਹੁਣ ਪਟਿਆਲੇ, ਕਿਉਂਕਿ ਇੱਕ ਇੱਥੇ ਮੰਮੀ ਨੇ ਤੇ ਕਿਰਨ ਨੇ ਸ਼ਾਲਾਂ ਵੀ ਲੈਣੀਆਂ ਨੇ ਤੇ ਨਾਲ ਕਿਰਨ ਨੇ ਸੂਟ ਲੈਣਾ ਹੈ। ਕੋਈ ਸੂਟ ਤਾਂ ਮੇਰੇ ਕੋਲ ਬਣਨੇ ਦੇਤਾ ਕਿਰਨ ਨੇ, ਉਹ ਦੇਣਾ ਆਪਣਾ ਮਾਪ ਦੇਣਾ ਸੂਟ ਦਾ, ਤੇ ਨਾਲ ਫਿਰ ਇੱਕ ਦੋ ਕੰਮ ਹੋਰ ਵੀ ਨੇ ਪਟਿਆਲੇ।
ਮਾਫ।
ਨਵੇਂ ਸਾਲ ਵਾਲੇ ਦਿਨ ਪਟਿਆਲੇ ਸੈਰ ਕਰਾਂਗੇ ਤੇ ਤੁਹਾਨੂੰ ਵੀ ਸੈਰ ਕਰਾਵਾਂਗੇ
ਉਹ ਪਟਿਆਲੇ ਦੀ ਸੈਰ ਕਰਾ।
ਹੂੰ। ਹੂੰ।
ਪਟਿਆਲੇ ਦੀ ਸ਼ਹਿਰ। ਸ਼ਾਹੀ ਸ਼ਾਹੀ ਸ਼ਹਿਰ ਹੈ ਪਟਿਆਲਾ, ਪਰ ਟ੍ਰੈਫਿਕ ਵੀ ਬੜੀ ਹੋ ਚੁੱਕੀ ਹੁਣ ਪਟਿਆਲੇ ਦੇ ਵਿੱਚ, ਕਿ ਨਹੀਂ?
ਹੂੰ।
ਲਓ ਜੀ, ਐਂਟਰ ਕਰਕੇ ਜੀ ਪਟਿਆਲੇ ਸ਼ਹਿਰ ਦੇ ਵਿੱਚ, ਗਲੀਆਂ ਦੇ ਵਿੱਚ, ਇੱਥੇ ਟ੍ਰੈਫਿਕਾਂ ਦੇ ਵਿੱਚ ਜੇ ਮੇਰੀ ਗੱਡੀ ਨੂੰ ਰਗੜ ਲੱਗ ਗਈ ਤੇ ਕਿਰਨ ਦੇ ਸੂਟ ਦੇ ਪੈਸੇ ਕੱਟੇ ਜਾਣਗੇ।
ਐਵੇਂ ਕੱਟੇ ਜਾਣਗੇ।
ਐਵੇਂ ਨਹੀਂ, ਊਂ ਹੀ ਕੱਟੇ ਜਾਣਗੇ। ਤੁਸੀਂ ਲੈ ਕੇ ਆਏ ਹੋ, ਚੰਗਾ ਭਲਾ ਘਰੇ ਬੈਠਾ ਸੀ, ਅੱਜ ਮੂੰਗਫਲੀਆਂ ਖਾਣੀਆਂ ਸੀ ਨਵੇਂ ਸਾਲ ਵਾਲੇ ਦਿਨ।
ਹੂੰ।
ਮੂੰਗਫਲੀ ਪਤਾ ਹੀ ਨਹੀਂ ਕਿੱਥੇ ਕਰਤੀਆਂ ਨੇ।
ਮੂੰਗਫਲੀ ਮੈਂ ਖਾਧੀ ਹੀ ਨਹੀਂ ਇਸ ਵਾਰ, ਸਹੀ ਦੱਸਾਂ ਮੈਂ ਤਾਂ।
ਤੇਰਾ ਪਾਪਾ ਕਿੰਨੀ ਸਿਰ ਲੈ ਕੇ ਆਇਆ? ਸਾਰਾ ਲਫਾਫਾ ਹੀ ਚੱਕ ਕੇ ਲੈ ਗਏ ਬਬਲੂ ਆਪਣੇ।
ਕਿੱਥੇ ਨੇ ਫਿਰ?
ਤੈਨੂੰ ਮੈਂ ਦੱਸ ਤਾਂ ਰਹੀ ਸੀ।
ਵਾਹ ਜੀ ਵਾਹ।
ਕਲਰ ਚੱਲ ਜੇਗਾ।
ਕਲਰ ਨਹੀਂ ਸੋਹਣਾ।
ਲਓ ਜੀ, ਇੱਕ ਹੋਰ ਆ ਗਿਆ। ਦੋ ਸੂਟ ਬਣ ਗਏ ਨੇ ਦੋਨੋਂ, ਤੁਸੀਂ ਵੀ ਸੇਮ ਕਲਰ ਬਣਾ ਲਓ।
ਕਿਰਨ, ਹਾਂ, ਉਹ ਵੀ ਠੀਕ ਆ।
ਆਹ।
ਦੇਖ ਲੈ ਜਰਾ।
ਸੇਮ ਸੇਮ ਤੁਹਾਡੇ ਨਾਲ ਦਾ ਬਸ ਸੇਮ ਦਾ ਫਰਕ ਹੈ।
ਕਿਹੜਾ? ਸੇਮ ਇੱਕੋ ਜਿਹਾ, ਪਰ ਹੁਣੇ ਤਾਂ ਲਿੱਤਾ ਯਾਰ ਪਰਪਲ ਕਲਰ ਦਾ।
ਲਿਆ।
ਨਹੀਂ, ਉਹ ਹੋਰ ਆ।
ਲੋ ਜੀ, ਠੰਡ ਬਹੁਤ ਹੋ ਗਈ ਹੈ ਨਾ, ਬਹੁਤ ਠੰਡ ਹੋ ਗਈ ਮੰਮੀ। ਲੋ ਜੀ, ਪਟਿਆਲੇ ਆਏ, ਪਟਿਆਲੇ ਦੇ ਵਿੱਚ ਮਲਹੋਤਰਾ ਸਵੀਟਸ ਤੇ ਪਕੌੜੇ ਤੇ ਨਾਲ ਸਮੋਸੇ, ਨਾਲ ਚਾਵਾਂ ਪੀ ਕੇ ਸੂਟ ਲੈ ਲਏ ਕਿਰਨ ਨੇ। ਕਿਰਨ ਨੇ ਮੈਨੂੰ ਲੁੱਟ ਲਿਆ, ਕਹਿ ਕੇ ਲਿਆਂਦੇ ਸੀ ਇੱਕ ਸੂਟ ਦਾ, ਕਿਰਨ ਨੇ ਦਿੱਤੇ ਤਿੰਨ ਸੂਟ। ਮੇਰੀ ਮੰਮੀ ਸਾਊ ਨੇ, ਮੇਰੀ ਮੰਮੀ ਨੇ ਸਿਰਫ ਇੱਕੋ ਹੀ ਸੂਟ ਲਿੱਤਾ ਹੈ ਨਾ ਮੰਮੀ। ਮੇਰੀ ਮੰਮੀ ਨੂੰ ਕਿਰਨ ਨੇ ਕੋਈ ਸੂਟ ਨਹੀਂ, ਇੱਕੋ ਸੂਟ ਮੇਰੀ ਮਾਂ ਵਾਸਤੇ ਬਸ। ਇਹ ਲੇਡੀ ਦੇਖੋ ਮੰਮੀ, ਤਿੰਨ ਸੂਟ ਆਪ ਲੈ ਲਏ, ਮੇਰੀ ਮਾਂ ਨੂੰ ਇੱਕ ਸੂਟ ਦਵਾਇਆ, ਸ਼ਾਲ ਵੀ ਇੱਕੋ ਹੀ ਦਵਾਈ ਆ ਆਪ ਇਹਨੇ ਦੋ, ਇੱਕ
ਮੰਮੀ ਨੇ ਦੋ ਲਈਆਂ।
ਇੱਕੋ ਲਈ ਮੰਮੀ।
ਮੰਮੀ ਨੇ ਦੋ।
ਇੱਕ ਸ਼ਾਲ। ਮੰਮੀ ਨੇ ਦੋ ਸ਼ਾਲਾਂ ਦਿੱਤੀਆਂ ਨੇ। ਅੱਛਾ, ਇਹ ਤਾਂ ਫਿਰ ਗੜਬੜ ਹੋ ਗਿਆ। ਮੇਰੀ ਮੰਮੀ ਦੇਖੋ ਕਿੰਨੀ ਅਤਿਆਚਾਰੀ, ਆਪ ਦੋ ਸ਼ਾਲਾਂ ਲੈ ਲਈ, ਮੇਰੀ ਘਰ ਵਾਲੀ ਨੇ ਇੱਕੋ ਸ਼ਾਲ। ਇਹ ਅਸੀਂ ਆ ਗਏ ਜੀ ਵਾਪਸ ਪਟਿਆਲੇ ਤੋਂ। ਦਿਵਾਲਾ ਕੱਢਤਾ ਜਿਉਣੇ ਦਾ, ਦੀਵਾਲੀ ਨਹੀਂ, ਨਵੇਂ ਸਾਲ ਵਾਲੇ ਦਿਨ ਜਿਉਣੇ ਦਾ ਦਿਵਾਲਾ ਕੱਢਿਆ। ਇਹਨਾਂ ਸੱਸਾਂ ਨੋਹਾਂ ਨੇ ਰਲ ਕੇ ਜੋ ਮੇਰੀ ਹਾਲਤ ਕੀਤੀ ਏ, ਉਹ ਮੈਂ ਹੀ ਜਾਣਦਾ ਜੀ। ਨਵੇਂ ਸਾਲ ਵਾਲੇ ਦਿਨ। ਹਾਂ, ਮੰਮੀ ਕਹਿੰਦੇ ਹਟ ਜਾ, ਤੈਨੂੰ ਮੈਂ ਦੱਸ ਰਹੀ ਹਾਂ। ਇਹ ਹਟਦੇ ਨਹੀਂ।
ਚੱਲੇ ਭਾਬੀ?
ਕਿਹਨੂੰ ਚੱਲ ਤਾਂ ਇਹ ਵੀ ਇੱਥੇ ਵੀ ਨਹੀਂ ਰਿਹਾ ਕਿ ਵੈਸੇ ਹੀ ਇਹਦਾ ਬੰਦ ਹੋਇਆ ਹੋਣਾ।
ਘੁਮਾ ਕੇ ਦੇਖੋ ਥੋੜਾ ਜਿਹਾ, ਨੀਚੇ ਵਾਲਾ ਘੁਮਾਓ।
ਨਹੀਂ ਚੱਲਣਾ।
ਨੀਚੇ ਨਾ ਕਿੱਥੇ ਕਰਾਂ ਮੈਂ?
ਹਾਂ, ਪਰਲੀ ਸਾਈਡ ਚੱਲ ਗਿਆ।
ਮੈਂ ਉੱਧਰ ਚਲਾਨੀ ਆ, ਠਹਿਰ ਜਾ।
ਇਹ ਕਿਹੜਾ ਸੁੱਚ ਇਸ ਤੇ? ਪਾਵਰ ਅਡਾਪਟਰ ਆਹੀ ਲਾਇਆ ਹੈ?
ਹਾਂ, ਇਹ ਇੱਥੇ ਚੱਲ ਪਿਆ, ਉੱਥੇ ਚੱਲਿਆ ਨਹੀਂ ਸੀ।
ਕਿ ਉਹ ਅੱਛਾ, ਅੰਦਰੋਂ ਸੁੱਚ ਸੜ ਗਿਆ ਹੋਣਾ। ਦਿਖਾਓ ਇੱਧਰ, ਸੁੱਚ ਦਿਖਾਓ ਪਹਿਲਾਂ, ਸੁੱਚ ਤਾਂ ਦਿਖਾਓ। ਅੱਛਾ, ਆਹ ਸੁੱਚ ਖਰਾਬ ਹੋ ਰਿਹਾ।
ਇਹ ਵੀ ਉਹ ਵੀ ਵਿਚਾਰਾ ਖਰਾਬ ਹੋਇਆ।
ਉਹ ਵਿਚਾਰਾ ਉਹਦਾ ਸੜ ਹੀ ਗਿਆ, ਪਿਘਲ ਹੀ ਗਿਆ। ਓਏ ਹੋਏ, ਮੈਂ ਕਹਿ ਰਿਹਾ ਨਾ ਇੰਨੇ ਦਿਨਾਂ ਦਾ ਚੇਂਜ ਹੋਏਗਾ, ਰਹਿਣ ਦੋ। ਕੀ ਹੋਇਆ?
ਡਰ ਲੱਗਿਆ।
ਕਿਉਂ?
ਸਪਾਰਕ ਕੀਤਾ ਨੇ।
ਆਏ ਭਾਬੀ ਨੂੰ ਹੁਣੀ ਕਰੰਟ ਵੱਜਣਾ ਸੀ।
ਚੱਲ ਗਿਆ ਤਾਂ ਭਾਬੀ।
ਭਾਬੀ, ਤੁਸੀਂ ਸਾੜ ਤਾਂ ਸਾਰਾ ਦੇਖਿਓ। ਇਹ ਇਹ ਉੱਥੇ ਹੀ
ਨਹੀਂ ਚੱਲਦਾ ਇਹ।
ਉੱਥੇ ਹੀ ਲਾਓ।
ਲਾ ਦੋ ਨਾ ਫਿਰ,
ਆ ਦੇਖੋ, ਇਹਨੂੰ ਐਵੇਂ ਕਰਦੀ ਤਾਂ ਚੱਲੇਗਾ ਇਹ।
ਨੱਪ ਕੇ ਰੱਖ ਦੋ ਫਿਰ। ਬਸ ਛੱਡ ਦੋ, ਛੱਡ ਦੋ। ਉਹ ਸੜ ਤਾਂ ਗਿਆ, ਉਹਨੂੰ ਚੰਗੀ ਤਰ੍ਹਾਂ ਸੜ ਲੈਣ ਦੋ ਉਹਨੂੰ।
ਇਹ ਵੀ ਥੋੜਾ ਜਿਹਾ ਕਰ ਦੇ।
ਕਰੰਟ ਲਵਾ ਦੋ ਨਾ ਤੁਸੀਂ।
ਨਾ, ਮੈਨੂੰ ਪੜੀ ਚਲ ਨੀਚੇ ਲਾਈਟ ਨਹੀਂ ਜਗੀ।
ਕੀ ਕੀ ਕੀਤਾ ਹੈ? ਕੀਤਾ ਕੀ ਹੈ? ਬਸ ਲਾਈਟ ਜਗਾ ਦੋ ਭਾਬੀ। ਚਲੋ ਜੀ, ਭਾਬੀ ਬੌਂਦਲੀ ਫਿਰਦੀ।
ਬਟ ਮੈਂ ਗੁੜੀਆਂ ਦੇਖਣਾ ਸੀਗਾ। ਸੂਟ ਲਿੱਤੇ
ਮੈਨੂੰ ਇੱਕ ਸੂਟ ਕਹਿ ਕੇ ਗਏ ਸੀ, ਇੱਕ ਸੂਟ।
ਫਿਰ ਕਿੰਨੇ ਲੈ ਲੈਣੇ?
ਚਾਰ
ਉਹ ਤੋਂ ਤੇਰੀ।
ਆ ਸ਼ੋਲਾਂ ਸਟੋਲਾਂ ਵੀ ਲੈ ਕੇ ਆਏ ਨੇ।
ਅੱਛਾ, ਇਹ ਤੇਰੀਆਂ ਨੇ?
ਆ ਮੇਰੀ ਆ, ਦੋ ਮੰਮੀ ਆ।
ਆ ਦੋ ਮੰਮੀ ਦੀਆਂ ਨੇ ਆਲੀਆਂ, ਇਹ ਦੋਨੋਂ ਪਿਓਰ ਦੀਆਂ ਨੇ।
ਹਾਂ, ਇਹ
ਇਹ ਇੱਕ ਸਟਾਲ ਆ, ਇੱਕ ਸ਼ਾਲ ਆ।
ਇੱਕ
ਮੇਰੇ ਵੀ
ਇਹਦੇ ਨਾਲ ਦੀ ਮੰਮੀ ਦੀ ਪਹਿਲਾਂ ਵੀ ਸੀ, ਉਹ ਕਿੱਥੇ ਆ?
ਮੰਮੀ ਨੂੰ ਡਰਾਈ ਕਲੀਨ ਕਰਨ ਦੀ ਤਾਂ ਨਾ ਵਾਸ਼ਿੰਗ ਮਸ਼ੀਨ 'ਚ ਧੋਤੀ, ਉਹ ਸੁੰਗੜ ਗਈ।
ਸੁੰਗੜ ਗਈ ਆ।
ਉਹ ਹੈ ਕਿੱਥੇ ਮੰਮੀ ਤੁਹਾਡੀ? ਇਹਦੇ ਨਾਲ ਦੀ ਕਿੱਥੇ ਆ?
ਪਿਓਰ ਦੀ ਸੀ, ਸੁੰਗੜ ਗਈ ਆ।
ਕੀ?
ਸ਼ਾਲ ਸਟਾਲ।
ਉਹ ਇਕੱਠੀ ਹੋ ਗਈ ਸੀ ਉੱਥੇ ਹੀ ਸਾਰੀ, ਮਸ਼ੀਨ ਧੋਤੀ ਸੀ ਮੈਂ।
ਮੈਨੂੰ ਹੁਣ ਚੇਤੇ ਆ ਰਹੀ ਹੈ ਮੰਮੀ।
ਇਹਦੇ ਨਾਲ ਦੀ ਹੈ ਤੇ ਸੀ ਨਾ, ਬੜੀ ਸੋਹਣੀ ਸੀ।
ਇਹ ਡਰਾਈ ਕਲੀਨ ਕਰੀ ਦੀਆਂ ਹੁੰਦੀਆਂ ਨੇ।
ਮੈਂ ਇਹ ਲੈ ਲਈ, ਇਹ ਕਿਰਨ ਲੈ ਲਈ।
ਨਹੀਂ, ਦੋਨੋਂ ਤੁਹਾਡੀਆਂ ਨੇ।
ਇਹ ਤੁਹਾਡੀ ਹੈ ਕਿ ਇਹ ਦੋ ਤੁਹਾਡੀਆਂ ਹੀ ਆ, ਮੇਰੀ ਤਾਂ ਕਾਲੀ ਆ।
ਇੱਕ ਸ਼ੋਲ ਏ ਤੁਹਾਡੀ, ਇੱਕ ਸਟੋਲ ਏ।
ਹਾਂ ਸੱਚ, ਇਹ ਸ਼ੋਲ ਹੈ।
ਭੁੱਲ ਗਏ ਨੇ ਦੇਖ।
ਮੈਂ ਕਿਹਾ ਤੇ ਮੰਮੀ ਕਦੀ ਹੋਰ ਪਸੰਦ ਕਰੀ ਪਈ ਤੇ ਕੁਝ ਹੋਰ ਲੈ ਆਈਏ।
ਆਹੋ।
ਹਾਂ, ਇਹ ਸ਼ੋਲ ਹੈ।
ਆ ਮੇਰੀ ਤੁਹਾਡੀ ਸਟਾਲ ਆ, ਮੇਰੀ ਸਟਾਲ ਆ।
ਇਹ ਸਟੋਲ ਹੈ, ਸੋਹਣੀ ਇਹ ਸਟੋਲ ਹੈ।
ਹਾਂ, ਇਹ ਹਾਂਜੀ, ਮੈਨੂੰ ਹੁਣ ਚੇਤੇ ਆਈ ਇਹਨਾਂ ਨੂੰ ਦੇਖ ਕੇ, ਮੈਂ ਕਿਹਾ ਮੰਮੀ ਕੋਲ ਤਾਂ ਹੈਗੀ ਸੀਗੀ।
ਹੈਗੀ ਸੀ, ਇਹਦੇ ਨਾਲ ਦੀ ਹੈ ਸੀ।
ਭਾਬੀ ਦੇਖ ਲੈ, ਸੱਸ ਨੇ ਆਪ ਦੋ ਲਿੱਤੀਆਂ ਤੇ ਮੇਰੀ ਘਰ ਵਾਲੀ ਨੇ ਸਿਰਫ ਇੱਕੋ ਦਵਾਈ ਏ।
ਤੇ ਫਿਰ ਜੇ ਉਹਨੂੰ ਪਸੰਦ ਆਈ, ਉਹਨੇ ਉਹ ਲੈ ਲਿੱਤੀ ਹੈ।
ਆਹੋ।
ਚਲੋ।
ਇਹਨੂੰ ਇਹਦੇ ਨਾਲ ਦੀ ਵੱਡੀ ਸ਼ਾਲ ਬਲੈਕ ਪੁੱਛ ਰਹੀ ਸੀ, ਵੱਡੀ ਹੈ ਨਹੀਂ ਸੀ ਨਾ।
ਨਹੀਂ, ਹੈਗੀ ਸੀ ਨਹੀਂ, ਹੈਗੀ ਸੀ।
ਹੈਗੀ ਸੀ।
ਮੈਂ ਲਈ ਨਹੀਂ, ਮੈਂ ਕਿਹਾ ਸਟਾਲ ਹੀ ਠੀਕ ਆ ਮੈਨੂੰ।
ਆਏ ਹਾਏ ਹਾਏ। ਨਾ ਠੀਕ ਹੈ ਸਟੋਲ।
ਹਾਂ, ਸ਼ਾਲਾਂ ਨਹੀਂ ਲਈ ਜਾਂਦੀ।
ਸ਼ੋਲਾਂ ਹੁਣ ਕਿੱਥੇ ਲਈਆਂ ਜਾਂਦੀਆਂ ਨੇ?
ਆ ਮੇਰੇ ਪੁੱਤ ਨੇ ਲੈਤੀਆਂ ਦੋ ਦੋ ਸ਼ਾਲਾਂ ਮੈਨੂੰ।
ਸਟਾਲਾਂ ਚੱਲਦੇ ਕੰਮ।
ਹੈਂ?
ਹੈ ਹੈ, ਜਿੰਦਾ ਰਹੇ ਮੇਰਾ ਬੱਚਾ।
ਆਏ ਹਾਏ, ਕਿੰਨੀਆਂ ਦੁਆਵਾਂ ਮਿਲਦੀਆਂ ਨੇ ਦੋ ਸ਼ਾਲਾਂ ਦੇ ਬਦਲੇ। ਮੰਮੀ ਨੇ ਸੂਟ ਲਿੱਤਾ ਇੱਕ ਨਵਾਂ।
ਸੂਟ ਹੀ ਲੈ ਤਾ ਮੈਨੂੰ ਕਿਹੜੇ ਰੰਗ ਦਾ?
ਪਸ਼ਮੀਨੇ ਦਾ।
ਅੱਛਾ।
ਮੈਂ ਲੈਂਦੀ ਨਹੀਂ ਸੀ, ਮੈਂ ਕਿਹਾ
ਪਰਪਲ ਕਲਰ ਦਾ। ਉਹ ਜਿਵੇਂ ਦਾ ਉਹ ਪਰਪਲ ਕਲਰ ਹੈ ਉੱਥੇ ਪਿੱਛੇ।
ਸਰਦੀ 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 ਦਾ।
ਉਹਦੇ ਵਿੱਚ ਨਹੀਂ ਆ ਰਿਹਾ।
ਇਹ ਆ ਰਹੀ ਡਾਰਕ ਨਹੀਂ ਆ ਗਏ।
ਉਹ ਨਿਕਲ ਗਿਆ, ਨਿਕਲ ਗਿਆ।
ਹਾਂ,
ਉਹ ਪਰਪਲ ਕਲਰ ਸੀ।
ਕਿੱਥੇ ਆ ਫਿਰ ਉਹ? ਕਿਸੇ ਨੇ ਦਿੱਤਾ?
ਉਹ ਸਟਿਚਿੰਗ ਵੀ ਕਰਨ ਨੂੰ ਦੇਤਾ।
ਉਹ ਨਹੀਂ ਸੀ, ਪਰਪਲ ਨਹੀਂ ਸੀਗਾ, ਨੀਲਾ ਪਰਪਲ ਵੀ ਨਹੀਂ ਸੀ,
ਨਹੀਂ, ਲਾਈਟ ਪਰਪਲ ਸੀ ਮੰਮੀ।
ਥੋੜਾ ਜਿਹਾ ਪਰਪਲ ਮਿਕਸ ਹੈ ਸੀ।
ਹੋਰ ਤਰ੍ਹਾਂ ਸੀ।
ਹਾਂ।
ਹਾਂਜੀ।
ਮੈਂ ਗੱਡੀ 'ਚ ਬੈਠੀ ਸੀ, ਇਹ ਮਾਪ ਦੇਣ ਗਏ ਸੀ।
ਹਾਂਜੀ।
ਮੁੜ ਕੇ ਮੰਮੀ ਆ ਜਾ ਆ ਜਾ, ਆ ਜਾ, ਦੇਖ ਲਾ। ਮੈਂ ਕਿਹਾ ਨਾ, ਮੈਂ ਨਹੀਂ ਆਉਂਦੀ, ਮੈਂ ਠੰਡ ਲੱਗ ਰਹੀ ਹੈ ਅੰਦਰ। ਕਹਿੰਦਾ ਨਹੀਂ ਨਹੀਂ ਮੰਮੀ, ਸੂਟ ਪਸੰਦ ਆ। ਮੈਂ ਕਿਹਾ ਬਸ ਸੂਟ ਲੈ ਤਾਂ ਲੈਨੇ।
ਬੁਟੀਕ ਵਾਲਿਆਂ ਤੋਂ।
ਆਹੋ।
ਹਾਂ, ਬੁਟੀਕ ਤੋਂ।
ਪਹਿਲੇ ਲੈ ਤਾਂ ਲੈਨੇ ਸੂਟ, ਹੁਣ ਵਾਰ ਵਾਰ ਸੂਟ ਮੈਂ ਕਿਹਾ ਲਈ ਜਾਣਾ। ਨਹੀਂ ਮੰਮੀ, ਇੱਕ ਲਓ, ਇੱਕ ਲਓ, ਇੱਕ ਹੀ ਦੇਣਾ।
ਮੰਮੀ, ਫਿਰ ਕੀ ਹੈ, ਸੂਟ ਮਿਲ ਰਹੇ ਨੇ ਤੁਹਾਨੂੰ।
ਹਾਂ, ਮੈਂ ਮੰਮੀ ਨੂੰ ਕਹਾਂਗਾ ਐਸ਼ ਕਰੋਗੇ ਸਾਡੇ ਨਾਲ ਰਹੋਗੇ ਤਾਂ।
ਸੂਟ ਮਿਲ
ਆਹੋ, ਤੇ ਸ਼ਾਲਾਂ ਵੀ ਲੈਤੀਆਂ ਦੋ। ਮੈਂ ਕਿਹਾ ਚੱਲ।
ਖਾ ਲਾ ਪਹਿਲਾਂ ਖਾ ਲਾ।
ਸੀਣ ਵਾਸਤੇ ਦਿੱਤਾ ਨਾਲ ਹੀ ਮੰਮੀ।
ਹਾਂ, ਸਟਿਚਿੰਗ ਵੀ,
ਸਾਰਿਆਂ ਨੂੰ ਦੇਤਾ ਇੱਕ ਇੱਕ?
ਹਾਂਜੀ।
ਸਟਿਚਿੰਗ।
ਉਹ ਅੰਕਲ ਨੂੰ ਦਿੱਤਾ?
ਇਹ ਮੈਂ ਨਹੀਂ ਖਾਣਾ ਕਾਕੇ, ਲੈ ਲੈ ਆਲੂ ਖਾ ਲੈ।
ਕਿਉਂ?
ਨਹੀਂ ਮੰਮੀ, ਮੈਂ ਹੁਣ ਚਾਹ ਪੀਤੀ ਸੀਗੀ।
ਤੇ ਉਹ ਸਟਿਚਿੰਗ ਕਰਨ ਵਾਸਤੇ ਵੀ ਦੇਤੇ ਨੇ ਸੂਟ। ਕਿਰਨ ਨੇ ਲਿੱਤੇ ਨੇ ਤਿੰਨ ਸੂਟ।
ਟੀਚਿੰਗ ਉਹ ਵੀ ਕਰਕੇ ਦੇਗਾ। ਇਹਨੂੰ ਵੈਲਵਟ ਦਾ ਵੀ ਲਿਆ।
ਇੱਕ ਵੈਲਵਟ ਲੈ ਦਿੱਤਾ, ਇੱਕ ਮੰਮੀ ਵਾਂਗੂ ਲਿੱਤਾ ਪਸ਼ਮੀਨਾ ਦਾ, ਇੱਕ ਤਾਂ ਜਿਹੜਾ ਡਿਜ਼ਾਈਨਰ ਦਿੱਤਾ ਹੀ ਹੋਇਆ ਸੀ, ਉਹ ਤਾਂ ਦਿੱਤਾ ਹੀ ਸੀ।
ਆਹੋ, ਉਹ ਤੇ ਚੱਲ ਪਹਿਲਾਂ ਹੀ ਸੀ, ਦੋ ਦਿੱਤੇ ਮੈਂ ਹੁਣ।
ਅੱਜ ਮਤਲਬ ਗਏ ਆ, ਮੈਨੂੰ ਇਹ ਕਹਿ ਕੇ ਲੈ ਲੈ ਕੇ ਮੈਂ ਦੁਖੀ ਤਾਂ ਕਿਉਂਕਿ ਮੈਨੂੰ ਝੂਠ ਬੋਲ ਕੇ ਲੈ ਕੇ ਜਾਇਆ ਗਿਆ।
ਚਾਹ ਪੀ ਲੈ।
ਮੈਨੂੰ ਕਿਹਾ ਗਿਆ ਸੀ ਜਿਹੜਾ ਸੂਟ ਮੈਂ ਡਿਜ਼ਾਈਨਰ ਸੂਟ ਦਿੱਤਾ ਹੋਇਆ ਨਾ, ਉਹਦੀ ਬਸ ਮਾਪ ਦੇਣਾ ਉਹਦਾ। ਤੇ ਮੈਂ ਕਿਹਾ ਠੀਕ ਹੈ ਭਾਈ।
ਕੀ ਮੰਮੀ, ਮੈਂ ਅੱਜ।
ਉੱਥੇ ਜਾ ਕੇ ਉੱਥੇ ਸੂਟ ਟੰਗੇ ਹੋਏ ਸੀ, ਕਿਰਨ ਦਾ ਦਿਲ ਗਿਆ ਮਚਲ, ਇਹ ਵੀ ਸੋਹਣਾ ਹੈ। ਕਹਿੰਦੇ ਚਲੋ ਠੀਕ ਹੈ, ਵੈਲਵਟ ਦਾ ਇੱਕ ਸੂਟ। ਕਹਿੰਦੇ ਮੰਮੀ ਨੂੰ ਵੀ ਆਵਾਜ਼ ਮਾਰ ਹੁਣੇ ਹੀ, ਮੰਮੀ ਵੀ ਲੈਣਗੇ ਕਿਉਂਕਿ ਸੋਹਣਾ ਸੂਟ ਲੱਗ ਰਿਹਾ ਸੀ। ਮੈਂ ਕਿਹਾ ਚਲੋ ਮੰਮੀ ਨੂੰ ਆਵਾਜ਼ ਮਾਰ ਲਈ, ਮੰਮੀ ਆ ਗਏ, ਚਲੋ ਲੈ ਲਿਆ। ਫਿਰ ਜਿਹੜਾ ਮੰਮੀ ਨੂੰ ਪਸੰਦ ਆਇਆ ਨਾ, ਉਹਦੇ ਨਾਲ ਦਾ ਦੇਖ ਕੇ ਇਹਦਾ ਕਿਰਨ ਦਾ ਫਿਰ ਮਨ ਮਚਲ ਗਿਆ। ਕਹਿੰਦੀ ਮੈਂ ਇਹਦੇ ਵਰਗਾ ਵੀ ਇੱਕ ਹੋਰ ਲੈਣਾ ਹੈ।
ਮੈਂ ਇੱਕਦਮ ਪਸੰਦ ਕਰਨਾ ਨਹੀਂ।
ਹਾਂ,
ਨਹੀਂ, ਇਹਦੇ ਵਰਗਾ ਨਹੀਂ, ਇਹੋ ਹੀ।
ਚਲਾਈ ਇਹਦੇ ਵਰਗੀ।
ਇਹੋ ਹੀ ਆ ਜਿਹੜਾ ਮੰਮੀ ਨੇ ਪਸੰਦ ਕੀਤਾ। ਕਹਿੰਦੀ ਮੈਂ ਆਹੀ ਲੈਣਾ ਜਿਹੜਾ ਮੰਮੀ ਨੇ ਲਿੱਤਾ ਹੈ। ਪਰ ਉਹ ਤਾਂ ਮੰਮੀ ਨੇ ਪਸੰਦ ਕਰ ਲਿਆ ਸੀ ਪਹਿਲਾਂ। ਸੂਟਾਂ ਪਿੱਛੇ ਨੂੰਹ ਸੱਸ ਦਾ ਕਲੈਸ਼ ਹੋ ਗਿਆ ਸੀ।
ਉਹ ਪਹਿਲਾ ਸੂਟ ਹੀ ਕੱਢਿਆ ਸੀ ਜਿਹੜਾ ਪਸੰਦ ਆਇਆ,
ਸਹੀ।
ਆਹੋ, ਪਹਿਲੇ ਸੱਟੀ ਪਸੰਦ ਆਇਆ ਹੀ ਹੈ,
ਪਹਿਲੇ ਹੀ ਕੱਢਿਆ ਸੀ ਉਹਨੇ, ਪਹਿਲਾਂ ਹੀ ਆਇਆ।
ਪਹਿਲੇ ਸਟੇ
ਮੁੜ ਕੇ ਆਇਆ ਹੀ ਨਹੀਂ ਦੂਜਾ ਕੋਈ।
ਬਾਅਦ ਚ ਨਹੀਂ ਆਇਆ।
ਲੈ, ਲੇਕਿਨ ਕਿਰਨ ਨੂੰ ਆ ਗਿਆ ਪਿੰਕ ਕਲਰ ਦਾ ਸੂਟ, ਪਿੰਕ, ਬੇਬੀ
ਆਹ ਪਿੰਕ ਕਲਰ, ਬੇਬੀ ਪਿੰਕ।
ਪਿੰਕ ਹੀ ਸੋਹਣਾ, ਇਹਦੇ ਕੋਲ ਹੈ ਨਹੀਂ ਸੀ
ਪਿੰਕ।
ਹਾਂ।
ਪਿੰਕ।
ਪਿੰਕ ਹੈ ਨਹੀਂ ਸੀ ਕਿਰਨ ਕੋਲ।
ਅਸੀਂ ਦੁਕਾਨ ਸ਼ੋਲਣ ਦੁਕਾਨ ਦੇਖਿਆ, ਉਸ ਤੇ ਰੇਟ ਠੀਕ ਲਾਂਦਾ ਭਾਈ ਉਹ।
ਚਾਹ ਪੀਤੇ ਗਏ।
ਉਹ 3500 ਦੀ ਇੱਕ ਸ਼ਾਲ ਦੱਸ ਰਿਹਾ ਸੀ, ਉਹ ਵਾਲੀ ਕਿਹੜੀ ਸੀ?
ਆ ਪਿਓਰ ਦੀ।
ਪਿਓਰ ਦੀ ਮੰਮੀ ਦੀ 3500 ਦੀਆਂ ਤਿੰਨ ਲੈ ਲਈਆਂ ਸੀ ਉਸ ਤੋਂ।
ਸੱਚੀ?
ਹਾਂ,
ਨਾਲ ਸੂਟ ਉਹਦੇ ਕੋਲ ਬੜੇ ਸੋਹਣੇ ਪਏ ਸੀ ਗਰਮ।
ਹਾਂ, ਕਸ਼ਮੀਰੀ
ਉਹ ਬਾਅਦ ਚ ਦੇਖੇ ਨੇ ਆਪਾਂ।
ਪਸ਼ਮੀਨਾ ਦੇ ਸੂਟ ਸੋਹਣੇ ਹੁੰਦੇ
ਮੈਂ ਬਾਅਦ ਚ ਵੀ ਦੇਖਿਆ ਨਾ,
ਹਾਂ,
ਨੇ।
ਉੱਪਰ ਲਾ ਲੈਂਦੇ ਨਾ, ਫਿਰ ਉਹ ਲੈ ਅਸਮਾਨੀ ਜਿਹਾ ਬੜਾ ਸੋਹਣਾ ਸੀ।
ਕਸ਼ਮੀਰੀ ਦੇ।
ਨਹੀਂ, ਪਰ ਮੰਮੀ ਉਹਦੀ ਆਪਣੀ ਗ੍ਰੇਸ ਸੀ।
ਆ ਇਹ ਤਾਂ ਹੈ।
ਹਾਂ, ਇਹਨਾਂ ਦੀ ਆਪਣੀ ਗ੍ਰੇਸ ਆ, ਇਹ ਜਿਹੜੇ ਕਸ਼ਮੀਰੀ ਸਟਾਈਲ ਇਹਨਾਂ ਦੀ ਆਪਣੀ ਗ੍ਰੇਸ ਆ।
ਇਹਨਾਂ ਦੀ ਆਪਣੀ ਗ੍ਰੇਸ ਹੈ।
ਇਹ ਪਿਓਰ ਦੇ ਜਿਹੜੇ ਮਹਿੰਗੇ
ਕਸ਼ਮੀਰੀ ਤਰ੍ਹਾਂ ਦੇ
ਪਿਓਰ।
ਹੁੰਦੇ ਨੇ। ਸੂਟ ਵੀ ਜਾਲੀ ਹੋਣਗੇ।
ਪਰ ਕਿੰਨੇ ਦਾ ਦੇ ਰਿਹਾ ਸੀ? 1500 ਦਾ ਦੇ ਰਿਹਾ ਸੀ।
ਸੂਟ ਵੀ 1500 ਦੇ ਦਿੰਦਾ, ਪਰ ਉਹ ਦੇ ਦਿੰਦਾ 12-1300 ਦਾ
1500 ਦਾ ਦੇ ਰਿਹਾ ਸੀ ਉਹ।
12-1300 ਦਾ ਆਰਾਮ ਨਾਲ ਦੇ ਦੇਣਾ ਸੀ।
ਦੇ ਦੇਣਾ ਸੀ ਉਹਨੇ।
ਦੇਖੋ, ਇਹੋ ਜਿਹਾ ਬੰਦਾ ਹੋਏਗਾ, ਕਹਿੰਦਾ 3500 ਦੀ ਇੱਕ ਸ਼ਾਲ ਹੈ, ਇਹ 2-2 ਹਜ਼ਾਰ ਦੀਆਂ ਸਟੋਲਾਂ ਸੀ। ਕਿੰਨਾ ਬਣ ਗਿਆ? 35 4 7.5, 72, 7500 ਰੁਪਇਆ। ਮੈਂ ਟੋਟਲ ਮੈਂ ਕਿਹਾ 3500 ਦੇਣਾ। ਕਹਿੰਦਾ ਚਲੋ ਠੀਕ ਹੈ ਜੀ। ਲੋ ਜੀ, ਮਾਤਾ ਮੇਰੀ ਖੁਸ਼, ਕਿਰਨ ਮੇਰੀ ਖੁਸ਼, ਭਾਬੀ ਨੇ ਵੀ ਸੂਟ ਲੈ ਲਿਆ ਖੁਸ਼, ਸਾਰੇ ਖੁਸ਼ ਹੋ। ਮੇਰੀ ਕੁੜੀ ਨਹੀਂ ਖੁਸ਼ ਕੀਤੀ ਵਾਲੇ ਕਿਸੇ ਨੇ।
ਕੋਈ
ਮੇਰੀ ਕੁੜੀ ਵਾਸਤੇ ਇੱਕ ਵੀ ਸੂਟ ਨਹੀਂ ਦਿੱਤਾ ਕਿਸੇ ਨੇ।
ਕੁੜੀ ਖੁਸ਼, ਕੁੜੀ ਕਰਕੇ ਸਾਰੇ ਖੁਸ਼।
ਕੋਈ ਗੱਲ ਨਹੀਂ, ਲੈ ਲਾਂਗੇ।
ਹਾਂ,
ਮੇਰੀ ਕੁੜੀ ਨੇ ਚੰਬਲ ਜਾਣਾ, ਦੇਖ ਲਓ। ਲੋਹੜੀ ਦੀਆਂ ਤਿਆਰੀਆਂ ਕਰੀ ਜਾਂਦੇ ਨਾ ਤੁਸੀਂ ਆਪਣੀਆਂ।
ਮਿੱਠੀ ਹੋ ਚੀਜ਼ਾਂ।
ਆਹੋ।
ਲੋਹੜੀ ਵਾਲੇ ਦਿਨ ਉਹਨੇ ਤੁਹਾਡੇ ਨਾਲ ਗੱਲ ਨਹੀਂ ਕਰਨੀ ਕਿਸੇ ਨਾਲ।
ਇਹ ਉਦੋਂ ਹੀ ਸੁੱਤੀ ਪਈ ਹੈ।
ਦੁੱਧ ਪੀਣਾ ਤੇ ਇੱਕ ਵਾਰੀ ਫਿਰ ਸੋ ਗਈ ਸੀ।
ਲਓ ਜੀ, ਅੱਜ ਮੈਂ ਇੱਕ ਐਡ ਪਾਈ ਹੈ ਜੀ, ਆਫਰ ਚਲਾਈ ਹੈ ਜੀ। ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ। ਆਫਰ ਇਹ ਹੈ ਕਿ ਜਿਹੜਾ 31 ਜਨਵਰੀ 2024 ਤੱਕ ਕੋਈ ਵੀ ਸ਼ੈਂਗਨ ਵੀਜ਼ਾ ਲਗਵਾਉਣਾ ਚਾਹੁੰਦਾ ਹੈ ਸਿੰਗਲ ਪਰਸਨ, 35,000 ਦੇ ਵਿੱਚ ਸ਼ੈਂਗਨ ਵੀਜ਼ਾ ਲਗਾ ਕੇ ਦਿੱਤਾ ਜਾਏਗਾ। ਐਮਬੈਸੀ ਫੀਸ ਵੀ ਵਿੱਚ ਹੀ ਹੋਏਗੀ, VFS fees ਵੀ ਵਿੱਚ ਹੀ ਹੋਏਗੀ, ਇੰਸ਼ੋਰੈਂਸ ਪੈਕੇਜ ਬੁਕੇਜ ਸਾਰਾ ਵਿੱਚ ਹੀ ਹੈ। ਇਸ ਤੋਂ ਇਲਾਵਾ 1 ਰੁਪਏ ਦਾ ਵੀ ਕੋਈ ਹਿਡਨ ਚਾਰਜ ਨਹੀਂ ਹੋਏਗਾ, ਨਾ ਕੋਈ ਬਾਅਦ ਵਿੱਚ ਨਾ ਕੋਈ ਹੋਰ ਕੋਈ। 35,000 ਟੋਟਲ ਤੁਸੀਂ ਦੇਣਾ ਹੈ ਸ਼ੈਂਗਨ ਦਾ ਵੀਜ਼ਾ। ਜੇ ਕੋਈ ਤੁਹਾਡੇ ਕੋਲ ਕੇਸ ਤੁਹਾਡਾ ਮਤਲਬ ਥੋੜ੍ਹੇ ਬਹੁਤੇ ਘੱਟ ਡਾਕੂਮੈਂਟ ਵੀ ਨੇ ਤਾਂ ਵੀ ਲਗਾ ਲਓ, ਕਿਉਂਕਿ 35,000 ਤਾਂ ਬੜੀ ਘੱਟ ਰਕਮ ਹੈ। 15-15 ਲੱਖ ਦੇਣ ਨਾਲੋਂ 35,000 ਤੇ ਲਗਾਓ। ਨੰਬਰ ਥੱਲੇ ਮੈਂ ਦੇ ਦਿੱਤਾ ਹੈ, ਕੰਟੈਕਟ ਕਰਨਾ ਚਾਹੁੰਦੇ ਤਾਂ ਕਰ ਲਿਓ, ਠੀਕ ਹੈ। ਨਵੇਂ ਸਾਲ ਦੀ ਮੁਬਾਰਕਾਂ ਇੱਕ ਵਾਰੀ। ਤੇ ਅੱਜ ਅਸੀਂ ਲਾਈਵ ਵੀ ਹੋਣਾ ਕਿ ਨਹੀਂ?
ਜਿੰਦਰ, ਨੀਲਾ ਸੋਹਣਾ ਲੱਗ ਰਿਹਾ।
ਹੈ
ਨੀਲਾ ਮੈਂ ਕਲਰ ਸੋਹਣਾ ਲੱਗ ਰਿਹਾ।
ਕਿਹੜਾ
ਫਿਟਿੰਗ ਚੜਾਤੀ, ਕਿੰਨਾ ਸੋਹਣਾ
ਫਿਟਿੰਗ ਹੋ ਗਈ ਹੁਣ
ਸੋਫੇ ਦਾ ਸੋਹਣਾ ਲੱਗ ਰਿਹਾ?
ਫਿਟਿੰਗ ਹੋ ਗਈ, ਕਿੰਨਾ ਸੋਹਣਾ ਲੱਗ ਰਿਹਾ। ਹੋਰ
ਠੀਕ
ਮੈਂ ਤੇ ਗਈ ਨਹੀਂ ਕਦੇ।
ਮੈਂ ਦੇਖ ਕੇ ਆਵਾਂ,
ਲੱਗਣ ਲੱਗਾ।
ਅੱਜ ਤਾਂ ਬਣਾ ਰਹੇ ਹੋ, ਦੇਖਾ ਵੈਸੇ ਤੇਰਾ ਫਿੱਟ ਕੀਤਾ।
ਦੇਖ ਕੇ ਆਉਣਾ।
ਇੱਕੋ ਹੀ ਰਹਿ ਗਿਆ ਹਜੇ।
ਹਾਂ,
ਆਹ ਦੇਖੋ, ਸੋਫਿਆਂ ਦੇ ਉੱਪਰ ਨੀਲੇ ਰੰਗ ਦਾ ਕਵਰ ਚੜਾ ਲਿਆ, ਕਿਉਂਕਿ ਪਹਿਲਾਂ ਜਿਹੜੇ ਕਲਰ ਬਣਾਇਆ ਹੋਇਆ ਸੀ ਉਸ 'ਤੇ ਬੜਾ ਗੰਦਾ ਹੋ ਜਾਂਦਾ ਸੀ, ਡਰਾਈ ਕਲੀਨ ਕਰਾਉਣੇ ਪੈਂਦੇ ਸੀ। ਹੁਣ ਕਵਰ ਚੜਾ ਕੇ ਨਿਬੇੜਤਾ ਸਾਰਾ ਕੰਮ। ਬਹੁਤ ਵਧੀਆ, ਬਹੁਤ ਵਧੀਆ ਬਣ ਗਿਆ।
ਸੋਹਣਾ ਲੱਗ ਰਿਹਾ ਨਾ।
ਇੱਦਾਂ ਹੀ ਲੈਂਦਾ ਸੀਗਾ।
ਲੋ ਜੀ, ਮੇਰੀ ਸੀਟ ਮਾਲੀ, ਇਬਾਦਤ ਨੇ, ਇਹਦੀ
ਅੱਛਾ ਜੀ,
ਉਹ ਵੀ ਲਾਲ ਵਾਲੀ ਕੰਬਲੀ ਦਿਓ।
ਮੰਮੀ ਨੇ ਤੇ ਉਹਦੀ ਦਾਦੀ ਨੇ। ਹੁਣ ਤੁਸੀਂ ਨਾਟਕ ਲਾ ਕੇ ਬਹਿ ਜਾਓਗੇ।
ਮੈਂ ਕੁਛ ਨਹੀਂ ਲਾਣਾ ਜੀ, ਮੈਨੂੰ ਠੰਡ ਲੱਗ ਰਹੀ ਹੈ।
ਆਹ ਹਾਂਜੀ ਹਾਂ।
ਮੰਮੀ ਸੁੱਚ ਸੜ ਗਿਆ ਪੂਰਾ, ਮੂਹਰੀ ਨਿਕਲ ਗਈ ਉਹਦੇ 'ਚ।
ਮੈਂ ਤਾਂ ਕਿਹਾ ਸੀਗਾ ਮੰਮੀ ਬਾਹਰ ਹੀ ਮੈਂ ਤੜਕਾ ਲਗਾ ਕੇ ਚੁੱਲ੍ਹਾ ਉੱਥੇ ਹੀ ਰੱਖ ਆਈ ਆ, ਉਹ ਕੀ ਕਹਿੰਦੇ ਨੇ ਆਪਣੇ ਤੜਕਾ ਵੀ ਲਾ ਲਿਆ ਵਿੱਚ ਹੀ, ਉਹਦੇ 'ਚ ਹੀ ਸਾਰਾ ਪਤਾ ਅੱਧਾ ਮੈਂ ਕੱਢ ਕੇ ਸਾਗ ਰੱਖ ਲਿਆ।
ਫਿਰ ਕਿਵੇਂ ਕਰਨਾ? ਤੜਕਾ ਲਾ ਲਿਆ? ਕਿਹਦੇ?
ਤੇ ਮੈਂ ਕਿਹਾ ਮੰਮੀ ਅੱਜ ਆਣਗੇ, ਤੇ ਮੈਂ ਕਿਹਾ ਮੱਕੀ ਦਾ ਆਟਾ ਵੀ ਮੰਗਾ ਲਿਆ, ਮੈਂ ਡੁੱਬ ਲਾ।
ਅੱਜ ਨਾ ਇੱਕ ਫੋਨ ਆਇਆ।
ਬਾਹਰ ਪਕਾਵਾਂ ਰੋਟੀ ਬਾਹਰ?
ਹਾਂ, ਬਾਹਰ ਖਾਂਦੇ ਮੰਮੀ, ਚੁੱਲ੍ਹੇ ਤੇ ਬਹਿ ਕੇ ਰੋਟੀਆਂ ਖਾਂਦੇ ਆ।
ਠੰਡ ਵੀ ਜ਼ਿਆਦਾ ਹੋ ਗਈ ਬਾਹਰ ਅੱਜ, ਬਹੁਤ ਜ਼ਿਆਦਾ ਠੰਡ ਅੱਜ।
ਠੰਡ ਵੈਸੇ ਬਹੁਤ ਹੈ ਮੰਮੀ, ਰਹਿਣ ਦਿਓ, ਬਹੁਤ ਠੰਡ ਹੈ ਅੱਜ, ਰਹਿਣ ਦਿਓ।
ਤੇ ਚੁੱਲ੍ਹੇ ਤੇ ਬੈਠਾਂਗੇ ਨਾ ਬੋਰ ਡਾ ਕੇ।
ਹਵਾ ਚੱਲੀ
ਬਬਲੂ ਸਵੇਰੇ ਬੋਲ ਰਹੇ ਸੀ, ਮੈਨੂੰ ਕਹਿ ਰਹੇ ਸੀ, ਕਹਿੰਦਾ ਮੰਮੀ ਕਿਉਂ ਪਕਾਓਗੇ ਬਾਹਰ, ਠੰਡ 'ਚ ਮਰਨਾ ਤੁਸੀਂ।
ਬੋਰੀਆਂ ਡਾਹ ਕੇ।
ਥੱਲੇ।
ਠੰਡ ਬਹੁਤ ਹੈ ਮੰਮੀ ਅੱਜ, ਰਹਿਣ ਦਿਓ, ਕੱਲ੍ਹ ਦੇਖ ਲਾਂਗੇ।
ਹਾਂ, ਮੱਕੀ ਦੀ ਬਬਲੂ ਨੂੰ ਖਵਾ ਦੇ।
ਫਿਰ ਕਿੱਥੋਂ ਮੰਮੀ ਬਣਾ, ਮੈਂ ਤਾਂ ਮੰਮੀ ਦੇ ਹੱਥ ਦੀ ਖਾਣੀ ਹੈ।
ਨਹੀਂ,
ਅੱਜ ਇੱਕ ਸਬਸਕ੍ਰਾਈਬਰ ਦਾ ਫੋਨ ਵੀ ਆਇਆ ਸੀ, ਉਹ ਕਹਿੰਦੇ ਅਸੀਂ ਤੁਹਾਡੀ ਵੀਡੀਓ ਦੇਖੀ, ਤੁਹਾਡੀ ਮੰਮੀ ਰੋਟੀਆਂ ਬਣਾ ਰਹੀ ਸੀ, ਤੁਸੀਂ
ਹਾਂਜੀ,
ਦੋਨੇ ਭੈਣੀਆਂ ਖਵਾ ਰਹੀਆਂ
ਖਾ ਰਹੇ, ਕਿੰਨਾ ਕਿੰਨਾ ਵਧੀਆ ਲੱਗਿਆ ਨਾ ਮਾਹੌਲ ਦੇਖ ਕੇ।
ਭੇਜਿਆ ਨੋ
ਉਹ ਅਮਰੀਕਾ USA ਤੋਂ ਆਈ ਸੀ ਉਹ ਵੀ।
ਪੈਂਜੀਆਂ ਪੈਂਜੀਆਂ। ਲਓ ਜੀ ਲਓ, ਇਬਾਦਤ ਦਾ ਬਿਸਤਰਾ ਰੈਡੀ ਹੋ ਰਿਹਾ
ਮੈਂ ਚੁੱਲ੍ਹੇ ਤੇ ਚਲ ਮੈਂ ਬਣਾ ਦਿੰਦੀ ਹਾਂ ਬੇਟੇ, ਕੋਈ ਨਹੀਂ।
ਇਹਦੇ ਥੱਲੇ ਥੱਲੇ ਥੱਲੇ।
ਚੁੱਲ੍ਹੇ ਦੇ ਬਾਹਰ। ਮੰਮੀ, ਮੰਮੀ ਠੰਡ ਏ, ਠੰਡ ਏ ਤਾਂ ਵੀ।
ਹਾਂ, ਬਰਾਂਡੇ 'ਚ ਰੱਖ ਲਾਂਗੇ। ਉਹ ਨਹੀਂ, ਕੋਈ ਨਹੀਂ ਠੰਡ।
ਭਾਬੀ, ਜੇ ਮੰਮੀ ਨੂੰ ਮੇਰੇ ਨੂੰ ਠੰਡ ਲੱਗ ਗਈ ਨਾ, ਰਿਸਪੌਂਸਿਬਲ ਭਾਬੀ ਹੋਏਗੀ।
ਚੁੱਲ੍ਹੇ ਤੇ ਬਣਾਉਂਗੀ, ਚੁੱਲ੍ਹੇ ਤੇ ਸੇਕ ਲਾਂਗੇ ਬਸ। ਨਹੀਂ ਨਹੀਂ, ਨਹੀਂ ਲੱਗਦੀ, ਬਣਾ ਲਾਂਗੇ। ਨਾਲ ਮੇਰੇ ਨੂੰ ਸਵੇਰੇ ਵੀ ਕਿਹਾ ਮੈਂ ਨਹੀਂ ਬਣਾਈ, ਤੇ ਹੁਣ ਵੀ ਕਹਿ ਰਹੀ ਨਹੀਂ ਬਣਾਈ, ਫਿਰ ਅੱਛਾ ਨਹੀਂ ਲੱਗਦਾ।
ਹਾਏ, ਨਵਾਂ ਦੀ ਏਡੀ ਫਿਕਰ।
ਹਾਂ ਹਾਂ, ਤੇ ਫਿਰ ਨੋਹਾਂ ਨਹੀਂ ਮੇਰੀਆਂ, ਉਹ ਮੇਰਾ ਫਿਕਰ ਕਰਦੀਆਂ ਤੇ ਮੈਂ ਫਿਕਰ ਨਾ ਕਰਾਂ ਉਹਨਾਂ ਦਾ।
ਉਹ ਮੇਰਾ ਨਹੀਂ ਫਿਕਰ ਕਰਦੀਆਂ।
ਮੇਰਾ ਵੀ ਕਰੋ ਫਿਰ।
ਤੂੰ ਤਾਂ ਪੁੱਤਰ ਹੈ, ਤੇਰਾ ਤਾਂ ਹੈ ਹੀ ਸੀ ਫਿਕਰ, ਕਿਉਂ ਨਹੀਂ ਗਾ?
ਆਏ ਹਾਏ ਓਏ ਅਸ਼ਕੇ ਮੇਰੀ ਸੋਹਣੀਏ।
ਨਾ ਬੈਗ ਚੱਕਣ ਦੀ ਨਾ ਦੁਕਾਨ ਦਾ ਬੈਗ ਚੱਕ ਲੈ ਜਾਂਦੇ ਤੇ
ਮੈਂ ਚੰਗਾ ਕੀਤਾ
ਤੇ ਠੀਕ ਹੈ।
ਉਹ ਗੱਲ ਕੀ ਕੀਤਾ ਸੀ ਇਹਨੇ?
ਰਜਿੰਦਰ, ਦੁੱਧ ਦੁੱਧ ਨੇ ਪੀਤਾ ਉੱਥੇ ਆਰਾਮ ਨਾਲ, ਅਸੀਂ ਛੋਲਾਂ ਲੈ ਰਹੇ ਸੀ।
ਦੂਸਰਾ ਵਾਲਾ ਦੁੱਧ ਪੀਤਾ ਸੀ ਇਹਨੇ?
ਹਾਂ, ਪੀਤਾ ਤਾਂ ਹੀ ਤਾਂ ਸੋ ਗਈ ਵਿਚਾਰੀ।
ਹਾਂ, ਅੱਜ ਇਹਨੂੰ ਫਾਰਮੂਲਾ ਮਿਲਕ ਪਿਲਾਇਆ ਸੀ। ਨਹੀਂ, ਹਲੇ ਤੱਕ ਇੱਕੋ ਟਾਈਮ ਦੇਣਾ ਹੈ, ਇੱਕੋ ਟਾਈਮ ਦੇਣਾ ਹਲੇ।
ਆਰਾਮ ਨਾਲ ਸੋ ਜਾਇਆ ਕਰੇਗੀ। ਇੱਕੋ ਟਾਈਮ
ਠੀਕ ਨਾ, ਕੋਈ ਨਹੀਂ, ਰਹਿਣ ਦਿੰਦੇ ਆ।
ਫਾਰਮੂਲਾ ਮਿਲਕ ਪੀ ਲਿਆ ਸੀ ਜੋ ਰੋਣ ਲੱਗ ਗਈ ਸੀ, ਤੇ ਇਹ ਵਧੀਆ ਵੈਸੇ ਆਪਸ਼ਨ। ਡਾਕਟਰ ਨੇ ਕਿਹਾ ਸੀ ਨਾ ਵੀ ਤੁਸੀਂ ਇੱਕ ਟਾਈਮ ਫਾਰਮੂਲਾ ਮਿਲਕ ਲਗਾ ਲਓ ਤੇ ਉਹਦੇ ਨਾਲ ਠੀਕ ਹੋ ਜਾਂਦਾ ਹੈ।
ਹੋਰ ਐਵੇਂ ਉਹ ਐਵੇਂ ਨਾ ਬਾਹਰ ਜਾ ਕੇ ਤੇ ਫਿਰ ਥੋੜਾ ਮੁਸ਼ਕਲ ਹੋ ਜਾਂਦਾ ਹੁਣ ਕਿਵੇਂ ਦੁੱਧ ਪਿਲਾਉਣਾ।
ਢਿੱਡੀ ਭਰ ਜਾਂਦੀ ਹੈ ਨਾ।
ਹਾਂ, ਕਿਰਨ ਨੇ ਫੀਡ ਕਰਾਣੀ ਔਖੀ ਹੋ ਜਾਂਦੀ ਨਾ ਫਿਰ, ਪ੍ਰੋਪਰਲੀ ਸਟਰਲਾਈਜ਼ ਕਰ ਲਈ ਸੀ ਬੋਟਲ।
ਹਾਂ, ਨਿੱਪਲ ਨਾ ਹਾਂ।
ਵੈਸੇ ਹੀ ਫਿਰ ਜਦੋਂ 6 ਮੰਥ ਬਾਅਦ ਬੱਚਾ ਫਿਰ ਨਿੱਪਲ ਲੈਂਦਾ ਨਹੀਂ ਹੈ ਤੇ ਪਹਿਲਾਂ ਦੇ ਦਈਏ ਤੇ ਫਿਰ ਬੱਚਾ ਨਾ ਫਿਰ ਠੀਕ ਰਹਿ ਜਾਂਦਾ।
ਹਾਂ, ਲੈਣ ਲੱਗ ਜਾਂਦਾ।
ਹਾਂ, ਇੱਕ ਟਾਈਮ ਦੇ ਲਓ ਜ਼ਰੂਰ, ਠੀਕ ਆ।
ਨਾਲੇ ਰਿਕਮੈਂਡਡ ਹੈ ਡਾਕਟਰ ਵੱਲੋਂ
ਇੱਕ ਟਾਈਮ ਵਾਸਤੇ, ਹਾਂ।
ਆਪਣੇ ਤਾਂ ਮੰਮੀ ਪੀਂਦੇ ਰਹੇ ਸੀ ਹਨਾ, ਪਰਮ ਕਿਵੇਂ ਪੀਣ ਲੱਗ ਗਈ ਸੀ?
ਇੱਕ ਟਾਈਮ।
ਕੀ ਬੋਤਲ? ਪਰਮ ਤਾਂ ਬਹੁਤ ਪੀਤੀ, ਅਗਮ ਨੇ ਨਹੀਂ ਪੀਤੀ, ਅਗਮ ਨੇ ਨਹੀਂ ਪੀਤੀ ਹੈ।
ਬੋਤਲ ਤਾਂ ਜ਼ਰੂਰੀ ਹੈ ਬੱਚੇ ਦੀ, ਹਨਾ ਮੰਮੀ? ਮੈਂ ਕਿਹਾ ਬੋਤਲ ਤਾਂ ਜ਼ਰੂਰੀ ਹੈ, ਨਹੀਂ ਤਾਂ ਬਾਅਦ ਵਿੱਚ ਬੱਚੇ ਨੇ ਪੀਣੀ ਬੜੀ ਔਖੇ ਕਰ ਦਿੰਦੇ ਨੇ।
ਪਰਮ ਤਾਂ ਮੈਂ ਸਕੂਲ ਵਿੱਚ ਵੀ ਜਾਂਦੀ ਸੀ ਨਿੱਪਲ ਲੈ ਕੇ ਉਹਦੇ ਲਈ।
ਪਰਮ ਨਾ ਨਰਸਰੀ ਦੇ ਵਿੱਚ ਸੀ, ਮੰਮੀ ਦੁੱਧ ਲੈਣ ਗਏ ਨਿੱਪਲ।
ਪਰਮ ਤਾਂ 5 ਸਾਲਾਂ ਦੀ ਹੋ ਗਈ ਸੀ, ਨਿੱਪਲ ਨਹੀਂ ਛੱਡਦੀ ਸੀ ਹਨਾ।
ਉਹਦਾ ਸੀਗਾ ਫੰਕਸ਼ਨ ਸੀਗਾ ਤੇ ਆਈ ਨਾਲ ਇੱਥੇ ਘਰੇ ਲੇਟ ਹੋ ਗਈ, ਮੰਮੀ ਕਹਿੰਦੇ ਦੁੱਧ ਦੇਣਾ, ਅਸੀਂ ਲੈ ਗਏ ਬੋਤਲ ਨਾਲ ਹੀ। ਜਦੋਂ ਫੰਕਸ਼ਨ ਉਹਦਾ ਹੋ ਗਿਆ, ਅੰਦਰ ਫੜਾ ਆਂਦੀ, ਪੀ ਕੇ ਤੇ
ਅੰਦਰ ਹੀ ਬੈਠ ਕੇ ਪੀ ਲਈ, ਪਰੌਂਠੀ ਵੀ ਖਾ ਲਈ ਤੇ ਚਾਹ ਵੀ ਪੀ ਨਾ ਦੁੱਧ ਵੀ ਪੀ ਗਈ। ਫਿਰ ਮੈਂ ਘਰ ਆ ਗਈ। ਮੈਂ ਪਰਮ ਨੂੰ ਦੱਸਿਆ, ਪਰਮ ਇੰਨੀ ਹੱਸਦੀ, ਮੰਮੀ ਤੁਸੀਂ ਦਾਦੀ ਮੈਨੂੰ ਉੱਥੇ ਪਿਲਾਣ ਗਏ ਸੀ ਦੁੱਧ। ਮੈਂ ਕਿਹਾ ਹੋਰ, ਵੀ ਮੇਰੀ ਬੇਟੀ ਭੁੱਖੀ ਨਾ ਰਵੇ।
ਦੇਖ ਲਓ।
ਹੂੰ।
ਆਪਾਂ ਭੁੱਲ ਗਏ ਨਾ, ਹੈਪੀ new year ਕਿਹਾ ਹੀ ਨਹੀਂਗਾ
ਆਪਾਂ ਆਪਣੇ ਤਾਂ ਕਿਹਾ ਸਵੇਰੇ ਸਵੇਰੇ, ਇਹਨਾਂ ਨੂੰ ਤਾਂ ਕਿਹਾ ਹੀ ਨਹੀਂ ਹੈਗਾ।
ਆਹੋ,
ਕੋਈ ਨਹੀਂ,
ਹਾਂ,
ਸਾਰਿਆਂ ਨੂੰ।
ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਬਹੁਤ ਬਹੁਤ। ਮਹਾਰਾਜ ਕੇ ਖੁਸ਼ੀਆਂ ਭਰਿਆ ਆਵੇ ਤੇ ਖੁਸ਼ੀਆਂ ਭਰਿਆ ਜਾਵੇ।
ਸਹੀ ਗੱਲ ਹੈ।
ਹੈਪੀ new year ਸਾਰਿਆਂ ਨੂੰ।
ਹਾਂ, ਸਾਰਿਆਂ ਨੂੰ, ਸਾਰਿਆਂ ਜਿੰਨੇ ਵੀ ਦੇਖਣ ਵਾਲੇ ਨੇ, ਸੁਣਨ ਵਾਲੇ, ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ, ਬਹੁਤ ਬਹੁਤ ਵਧਾਈਆਂ।
ਸਾਰੇ ਨੂੰ ਹੈਪੀ ਨੇ।
ਖੁਸ਼ੀਆਂ ਖੇੜੇ ਲੈ ਕੇ ਆਏ ਵਾਹਿਗੁਰੂ ਤੁਹਾਡੇ ਲਈ ਬਹੁਤ ਬਹੁਤ ਜ਼ਿਆਦਾ। ਖੁਸ਼ੀਆਂ ਨਾਲ ਚੜ੍ਹੇ ਤੇ ਖੁਸ਼ੀਆਂ ਨਾਲ ਹੀ ਰਹੇ। ਹਾਂ।
ਜੇ ਸਭ ਦੀਆਂ ਮਨੋਕਾਮਨਾ ਇਸ ਸਾਲ ਦੇ ਵਿੱਚ ਪੂਰੀਆਂ ਹੋ ਜਾਣ, ਰੁਕੇ ਰੁਕੇ ਕਾਰਜ ਰੁਕ ਜਾਣ।
ਆ ਸਭ ਦੇ ਸਭ, ਹੋਰ ਕੀ।
ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ ਰਹਿਣ।
ਚਲੋ ਜੀ ਦੋਸਤੋ, ਸਾਨੂੰ ਦਿਓ ਇਜਾਜ਼ਤ। ਮੈਨੂੰ ਫੋਨ ਆ ਰਹੇ ਨੇ ਬਹੁਤ ਜ਼ਿਆਦਾ, ਜਿਹੜੇ ਕੋਈ ਆਫਰ ਜਿਹੜੀ ਚੱਲ ਰਹੀ ਉਹਦੇ ਕਰਕੇ ਬਹੁਤ ਫੋਨ ਅਟੈਂਡ ਕਰਨੇ ਪੈ ਰਹੇ ਨੇ। ਤੁਹਾਨੂੰ ਮਿਲਦੇ ਹਾਂ ਕੱਲ ਇੱਕ ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ, ਤੇ ਲੋਹੜੀ ਦਾ ਫੰਕਸ਼ਨ ਕਰਾਂਗੇ। ਬਣੇ ਰਹੋ, ਤਿਆਰੀਆਂ ਚੱਲ ਰਹੀਆਂ ਨੇ, ਜੇਬਾਂ ਖਾਲੀ ਹੋਈ ਜਾਂਦੀਆਂ ਨੇ ਜਿਉਣੇ ਦੀਆਂ, ਪਰ ਕੋਈ ਗੱਲ ਨਹੀਂ। ਜਿਹਨੂੰ ਪਰਮਾਤਮਾ ਨੇ ਇਬਾਦਤ ਦੇ ਦਿੱਤੀ ਹੋਵੇ, ਉਹਦੇ ਕਰਮਾਂ 'ਚ ਬਰਕਤ ਵੀ ਬਹੁਤ ਲਿਖੀ ਜਾਂਦੀ ਹੈ। ਜੇ ਇਬਾਦਤ ਦਿੱਤੀ ਹੈ ਪਰਮਾਤਮਾ ਨੇ ਤੇ ਉਹਦੇ ਨਾਲ ਸਾਨੂੰ ਜਿਗਰਾ ਵੀ ਦਿੱਤਾ ਹੈ ਸਾਰਿਆਂ ਨੂੰ ਖੁਸ਼ ਰੱਖਣ ਦਾ, ਆਪਣੇ ਪਰਿਵਾਰਾਂ ਨੂੰ ਖੁਸ਼ ਰੱਖਣ ਦਾ। ਤੇ ਇਬਾਦਤ ਵੱਲੋਂ ਸ਼ੋਪਿੰਗ ਕਰਵਾਈ ਜਾ ਰਹੀ ਹੈ ਸਾਰਿਆਂ ਨੂੰ, ਆਪਣੀ ਦਾਦੀ, ਆਪਣੀ ਦਾਦਾ ਦਾਦੀ ਸਭ ਨੂੰ, ਨਾਨੀ ਨੂੰ ਵੀ, ਨਾਨੀ ਵਾਸਤੇ ਵੀ ਸ਼ੋਪਿੰਗ ਹੋ ਚੁੱਕੀ ਹੈ, ਸਾਰਿਆਂ ਵਾਸਤੇ ਸ਼ੋਪਿੰਗ ਹੋ ਚੁੱਕੀਆਂ ਨੇ। ਤਾਂ ਹੁਣ ਰਹਿ ਗਿਆ ਸਿਰਫ ਇਬਾਦਤ ਦਾ ਆਪਣਾ ਸੂਟ। ਇਬਾਦਤ ਰਹਿ ਗਈ ਹੈ ਨਾ, ਇਬਾਦਤ ਨੇ ਹੁਣ ਕੱਪੜੇ ਲੈ ਲੈਣੇ ਨੇ। ਸੋ ਮਜ਼ਾਕ ਆਪਣੀ ਥਾਂ ਤੇ, but I am very much happy ਕਿ ਮੈਨੂੰ ਤੇ ਇਬਾਦਤ ਨੂੰ ਮੌਕਾ ਮਿਲਿਆ ਸਾਰਿਆਂ ਨੂੰ ਸੋਹਣੇ ਸੋਹਣੇ ਸ਼ੋਪਿੰਗ ਕਰਵਾਉਣ ਦਾ। ਤੇ ਦਿਓ ਸਾਨੂੰ ਇਜਾਜ਼ਤ, ਕੱਲ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ VLOG ਵਿੱਚ। Bye bye.